ਗਿਆਰਾਂ ਇੱਕ ਦੋ ਹਜ਼ਾਰ ਚੌਵੀ ਦਿਨ ਵੀਰਵਾਰ, ਬੱਸ ਸਟੈਂਡ ਦੇ ਬਾਹਰ ਲੱਗੇ ਬੂਟਿਆਂ ਨੂੰ ਪਾਣੀ ਦੀ ਸੇਵਾ ਸੀਰ ਦੁਆਰਾ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਸੇਵਾਦਾਰਾਂ ਨਾਲ ਮਿਲਾਉਂਦਾ ਐਡੀ ਠੰਡ ਦੇ ਵਿੱਚ ਜਿਹੜੇ ਪਾਣੀ ਦੀ ਸੇਵਾ ਕਰ ਰਹੇ ਹਨ। ਇੱਧਰ ਸਾਡਾ ਸੰਨੀ ਵੀਰ ਟਰੈਕਟਰ ਚਲਾ ਰਿਹਾ ਹੈ। ਸਾਡਾ ਪਰਸ਼ੋਤੀ ਵੀਰਾ ਨਾਲ ਨਾਲ ਪਾਣੀ ਦੀ ਸੇਵਾ ਕਰ ਰਿਹਾ ਹੈ। ਅੱਜ ਤਿੰਨ ਬੰਦੇ ਪਾਣੀ ਪਾ ਰਹੇ ਹੈ ਤੇ ਦੂਜੀ ਟੀਮ ਕਿਸੇ ਹੋਰ ਪਾਸੇ ਕੰਮ ਕਰ ਰਹੀ ਹੈ।
ਵਾਲ ਖਾਦਾ ਬਈ ਪਾਈਪ ਦਾ ਵਾਲ ਨਹੀਂ ਕੱਢਿਆ ਯਾਰ।
ਕੋਈ ਗੱਲ
ਘੁਮਾਓ ਪ੍ਰਸ਼ੋਤੀ ਅੰਕਲ, ਘੁਮਾਓ। ਆ ਹੁਣ ਵਧ ਗਿਆ ਨਾ ਪਾਣੀ, ਘੁਮਾਓ ਪਾਈਪ ਆਪਦੇ ਵੱਲ ਨੂੰ ਘੁਮਾਓ।
ਹੂੰ ਹੂੰ
ਉਹ ਯਾਰ ਐਂ ਘੁਮਾਓ, ਘੁਮਾ ਲਓ, ਘੁਮਾ ਲਓ।
ਧੰਨਵਾਦ ਹੈ ਵੀਰ ਇਹਨਾਂ ਦਾ।